Audio Jungle. Audio Jungle.
ਨਾਲ ਜੁੜੇ ਹੋ ਤੁਸੀਂ। ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਸਾਹਿਬ ਭਾਰਤ 'ਚ ਪਹੁੰਚ ਚੁੱਕੇ ਨੇ। ਦੇਖੋ, ਆਪਣੇ ਜਹਾਜ਼ ਤੋਂ ਉਹ ਥੱਲੇ ਆ ਚੁੱਕੇ ਨੇ। ਰੈੱਡ ਕਾਰਪੈਟ ਜਿਹੜਾ ਹੈ ਵਿਛ ਚੁੱਕਿਆ ਹੈ ਤੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਉਹਨਾਂ ਦਾ ਸਵਾਗਤ ਕਰਨ ਲਈ ਪਹੁੰਚੇ ਹੋਏ ਨੇ। ਰਾਸ਼ਟਰਪਤੀ ਰੂਸ ਦੇ ਵਲਾਦੀਮੀਰ ਪੁਤਿਨ ਸਾਹਿਬ ਦੇਖੋ ਮੋਦੀ ਸਾਹਿਬ ਦੇ ਨਾਲ ਮਿਲ ਰਹੇ ਨੇ, ਦੇਖੋ ਗਲੇ ਮਿਲ ਰਹੇ ਨੇ। ਇਹ ਆ ਦੋਸਤੀ ਇੰਡੀਆ ਔਰ ਰਸ਼ੀਆ ਦੀ। ਪੁਤਿਨ ਸਾਹਿਬ ਭਾਰਤ ਦੇ ਵਿੱਚ ਆਪਣੇ ਕਦਮ ਰੱਖ ਚੁੱਕੇ ਨੇ, ਰੈੱਡ ਕਾਰਪੈਟ ਵਿਛ ਚੁੱਕਿਆ ਹੈ ਤੇ ਪ੍ਰਧਾਨ ਮੰਤਰੀ ਨੇ ਉਹਨਾਂ ਦਾ welcome ਕੀਤਾ, ਸਵਾਗਤ ਕੀਤਾ, ਗਲੇ ਮਿਲੇ ਤੇ ਸਾਰੇ ਜਿਹੜੇ ਡੈਲੀਗੇਟ ਸਾਹਿਬ ਉੱਥੇ ਪਹੁੰਚੇ ਹੋਏ ਨੇ, ਉਹ ਉਹਨਾਂ ਦਾ ਸਵਾਗਤ ਕਰ ਰਹੇ ਨੇ। ਪੁਤਿਨ ਸਾਹਿਬ ਨੂੰ ਰਿਸੀਵ ਕਰਨ ਵਾਸਤੇ ਸਾਰੇ ਪ੍ਰੋਟੋਕੋਲ ਤੋੜ ਕੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਏਅਰਪੋਰਟ ਤੇ ਜਾ ਕੇ ਰਿਸੀਵ ਕੀਤਾ। ਇਹ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ। ਇੰਡੀਆ ਦੇ ਵਿੱਚ ਕਦਮ ਰੱਖ ਚੁੱਕੇ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ। ਭਾਰਤ ਦੇ ਲਈ ਬਹੁਤ ਅਹਿਮ ਦੌਰਾ, ਕਈ ਸਾਰੇ ਸਮਝੌਤੇ, ਰੱਖਿਆ ਡੀਲ ਭਾਰਤ ਦੇ ਨਾਲ ਕਰਨ ਜਾ ਰਹੇ ਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ। ਉਹਨਾਂ ਨੂੰ ਹੁਣ ਇੱਥੇ ਗਾਰਡ ਆਫ ਆਨਰ ਦਿੱਤਾ ਜਾਵੇਗਾ ਤੇ ਖੁਦ ਪ੍ਰਧਾਨ ਦੇ ਪ੍ਰਧਾਨ ਮੰਤਰੀ ਭਾਰਤ ਦੇ ਮੋਦੀ ਸਾਹਿਬ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਪਹੁੰਚੇ ਨੇ ਤੇ ਪੂਰਾ ਉਹਨਾਂ ਦਾ ਸਵਾਗਤ, ਨਿੱਘਾ ਸਵਾਗਤ ਜਿਹੜਾ ਉਹਨਾਂ ਦਾ ਏਅਰਪੋਰਟ ਤੇ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਰਸ਼ੀਅਨ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਸਾਹਿਬ ਭਾਰਤ ਦੀ ਧਰਤੀ ਤੇ ਕਦਮ ਰੱਖ ਚੁੱਕੇ ਨੇ। ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਤੇ ਆਪਣਾ ਜਿਹੜਾ ਪ੍ਰੋਟੋਕੋਲ ਤੋੜ ਕੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੂੰ ਰਿਸੀਵ ਕਰਨ ਵਾਸਤੇ। ਇਹ ਦੋਸਤੀ ਆ ਰਸੀਆ ਔਰ ਭਾਰਤ ਦੇ ਵਿੱਚ, ਜਿਹੜੇ ਕਿ ਭਾਰਤ ਦੇ ਸਮਿਟ ਦੇ ਵਿੱਚ ਹਿੱਸਾ ਲੈਣ ਵਾਸਤੇ ਪਹੁੰਚੇ ਨੇ ਰਾ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਰਸ਼ੀਅਨ। ਕਈ ਸਮਝੌਤੇ, ਕਈ ਰੱਖਿਆ ਸੌਦੇ ਜਿਹੜੇ ਡੀਲ ਤੇ ਸਹਿਮਤੀ ਬਣੂਗੀ ਤੇ ਹੋ ਸਕਦਾ ਵੀ ਇੱਥੇ ਉਹ ਪ੍ਰਧਾਨ ਮੰਤਰੀ ਦੀ ਗੱਡੀ 'ਚ ਬੈਠ ਕੇ ਜਾਣ ਜਾਂ ਆਪਣੀ ਗੱਡੀ ਦੇ ਵਿੱਚ ਉਹ ਸਫ਼ਰ ਕਰਨ, ਪੀਐਮਓ ਦਫ਼ਤਰ ਤੱਕ ਜਾਣਗੇ, ਜਿੱਥੇ ਅੱਗੇ ਗੱਲਬਾਤ ਹੋਵੇਗੀ ਇਹਨਾਂ ਦੀ। ਦੋਨੇ ਰਾਸ਼ਟਰੀ ਅਧਿਅਕਸ਼ ਆਪਸ ਦੇ ਵਿੱਚ ਗੱਲਬਾਤ ਕਰਨਗੇ ਤੇ ਕਈ ਮਸਲਿਆਂ ਤੇ ਗੱਲਬਾਤ ਹੋਵੇਗੀ। ਪੂਰੀ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ ਪੁਤਿਨ ਸਾਹਿਬ ਦੇ ਦੌਰੇ ਤੇ, ਜੋ ਕਿ ਭਾਰਤ ਦੇ ਦੌਰੇ ਤੇ ਆਏ ਨੇ।
ਸੰਸਾਰ ਭਰ ਦੀਆਂ ਨਜ਼ਰਾਂ ਉਹਨਾਂ ਦੇ ਦੌਰੇ ਤੇ ਟਿਕੀਆਂ ਹੋਈਆਂ ਨੇ। ਭਾਰਤ ਦੇ ਵਿੱਚ ਉਹ ਪਹੁੰਚ ਚੁੱਕੇ ਨੇ। ਕੀ ਕੀ ਸਮਝੌਤੇ ਹੁੰਦੇ ਨੇ, ਕੀ ਕੀ ਰੱਖਿਆ ਸੌਦਿਆਂ ਤੇ ਡੀਲ ਹੁੰਦੀ ਆ ਜਾਂ ਹੋਰ ਕਿਸੇ ਵੀ ਸਮਝੌਤੇ ਤੇ ਦਸਤਖਤ ਹੁੰਦੇ ਨੇ, ਸਾਂਝੀ ਕਾਨਫਰੰਸ ਕਰਨਗੇ, ਪੀਸੀ ਪੀਸੀ ਕਰਨਗੇ, ਉਹ ਸਾਰੀ ਡਿਟੇਲ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਊਗੀ। ਤੁਸੀਂ ਦੇਖਦੇ ਰਹੋ MAND NEWS PUNJAB।